ਪੰਜਾਬ ਇੰਡੀਆ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਗੀਤਾਂ ਨੂੰ ਜੇਕਰ ਸਭ ਤੋਂ ਜ਼ਿਆਦਾ ਪਿਆਰ ਮਿਲਦਾ ਹੈ ਤਾਂ ਉਹ ਮਿਲਦਾ ਹੈ ਗੁਆਂਢੀ ਦੇਸ਼ ਪਾਕਿਸਤਾਨ ਤੋਂ। ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਲੱਖਾਂ ਦੀ ਗਿਣਤੀ ਵਿੱਚ ਪਾਕਿਸਤਾਨ ਵਿੱਚ ਵੀ ਹਨ। ਤੇ ਆਹ ਇੱਕ ਮੁੰਡਾ ਜਿਹੜਾ ਕਿ ਕਈ ਸਾਲਾਂ ਤੋਂ ਸਿੱਧੂ ਮੂਸੇਵਾਲਾ ਦੀਆਂ ਵੀਡੀਓ ਪਾ ਰਿਹਾ ਸੀ, ਇੱਕ ਦਿਨ ਰੋਂਦੇ ਹੋਏ ਨੇ ਬੇਨਤੀ ਕੀਤੀ ਕਿ ਸਿੱਧੂ ਮੂਸੇਵਾਲਾ ਨੂੰ ਤਾਂ ਮਿਲ ਨਹੀਂ ਹੋਇਆ, ਮੇਰੀ ਸਿੱਧੂ ਮੂਸੇਵਾਲਾ ਦੇ ਮਾਪਿਆਂ ਨਾਲ ਹੀ ਗੱਲ ਕਰਵਾ ਦਿੱਤੀ ਜਾਵੇ। ਤੇ ਅੱਜ ਇਸ ਦੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨਾਲ ਵੀਡੀਓ ਕਾਲ ਤੇ ਗੱਲ ਹੋਈ, ਜਿਸ ਤੋਂ ਬਾਅਦ ਇਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ।
السلام علیکم ਜੀ।
السلام علیکم، السلام علیکم۔
وعلیکم السلام، کیا حال چال ہے؟ ਠੀਕ ਹੋ?
ਬੜੀ ਕਿਰਪਾ ਤੁਹਾਡੀ, ਬੜੀ।
اور ਸਿਹਤ ਤਬੀਅਤ ਠੀਕ ਹੈ? ਮਾਂ ਜੀ ਠੀਕ ਨੋ?
ਬਿਲਕੁਲ ਚੜ੍ਹਦੀ ਕਲਾ।
ਆਪਣੀ ਸਿਹਤ ਤਬੀਅਤ, ਨਿੱਕਾ ਸਿੱਧੂ ਠੀਕ ਹੈ?
ਬਿਲਕੁਲ, ਬਿਲਕੁਲ ਠੀਕ ਹੈ।
ਓ ਮਾਸ਼ਾਅੱਲਾ, ਮਾਸ਼ਾਅੱਲਾ। ਅੱਛਾ, ਇਹ ਨਿੱਕਾ ਸਿੱਧੂ, ਇਹ ਮੇਰੇ ਭਤਰੀਏ ਨਾਲ ਗੱਲ ਕਰੋ ਖਾਂ ਜੀ। ਮਾਸ਼ਾਅੱਲਾ, ਇਹ ਗੱਲ।
ਅਸਲਾਮ ਅਲੈਕੁਮ ਬਾਪੂ ਜੀ।
ਅਸਲਾਮ ਅਲੈਕੁਮ। ਮੈਂ ਪਰਸੋਂ ਤੈਨੂੰ ਰੋਂਦੇ ਹੋਏ ਨੂੰ ਦੇਖਿਆ, ਮੈਨੂੰ ਬਹੁਤ ਮੈਂ ਮਿਸ ਕੀਤਾ, ਮੈਂ ਕਿਹਾ ਯਾਰ ਜਵਾਕ ਤੰਗ ਹੋਈ ਜਾਂਦਾ।
ਬਾਪੂ ਜੀ, ਯਕੀਨ ਕਰੋ, ਮੈਂ 1.5 ਸਾਲ ਤੋਂ ਕੋਸ਼ਿਸ਼ ਕਰ ਰਿਹਾ ਮੇਰੀ ਤੁਹਾਡੇ ਨਾਲ ਗੱਲ ਹੋਵੇ, ਮੈਂ ਬਾਪੂ ਜੀ ਨਾਲ ਗੱਲ ਕਰਾਂ, ਮਾਂ ਜੀ ਨਾਲ ਗੱਲ ਕਰਾਂ। ਮੈਂ ਵੀਡੀਓ ਬੜੀਆਂ ਪਾਈਆਂ ਨੇ, ਯਕੀਨ ਕਰੋ, ਬੜੀਆਂ ਵੀਡੀਓ ਪਾਈਆਂ ਟਿਕ ਟਾਕ ਤੇ, ਇੰਸਟਾਗ੍ਰਾਮ ਤੇ।
ਮੈਂ ਵੇਖੀ ਸੀ ਕੱਲ ਤੁਹਾਡੀ।
ਬਾਪੂ ਜੀ, ਯਕੀਨ ਕਰੋ, ਗੱਲ ਹੋਈ ਹੈ ਨਾ ਤੁਹਾਡੇ ਨਾਲ, ਯਕੀਨ ਕਰੋ ਮੈਂ ਦੁਨੀਆ ਤੇ ਆ ਗਿਆ, ਮੈਨੂੰ ਇੰਜ ਲੱਗਦਾ ਹੈ। ਮੈਨੂੰ ਯਕੀਨ ਨਹੀਂ ਹੋ ਰਿਹਾ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਮੈਂ ਬੜਾ ਪਿਆਰ ਕਰਨਾ ਤੁਹਾਡੇ ਨਾਲ।
Thank you, thank you ਤੁਹਾਡਾ ਪਿਆਰ ਦੇਣ ਲਈ।
ਓਕੇ ਜੀ, ਬਲਕੌਰ ਸਿੰਘ ਸਾਹਿਬ, ਮਿਹਰਬਾਨੀ, ਸ਼ੁਕਰੀਆ।
ਠੀਕ ਹੈ ਬਾਪੂ ਜੀ।